ਪੰਜਾਬ ਦੇ ਵਿੱਚ ਕੁਝ ਕੁ ਲੋਕ ਕੁਝ ਕੁ ਗਾਇਕਾਂ ਨੂੰ, ਜਿਨ੍ਹਾਂ ਨੂੰ ਨਾ ਤਾਂ ਗਾਉਣਾ ਆਉਂਦਾ, ਨਾ ਉਹਨਾਂ ਨੂੰ ਬੋਲਣਾ ਆਉਂਦਾ, ਨਾ ਉਹਨਾਂ ਨੂੰ ਸੁਰ ਤਾਲ ਦਾ ਪਤਾ, ਨਾ ਉਹਨਾਂ ਦਾ ਕੋਈ ਇਹੋ ਜਿਹਾ ਹਾਵ ਭਾਵ ਹੀ ਹੁੰਦਾ ਕਿ ਉਹ ਗਾਇਕੀ ਲਾਈਨ ਨਾਲ ਜੁੜੇ ਹੁੰਦੇ ਨੇ, ਉਹੋ ਜਿਹੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਕੁਝ ਕੁ ਲੋਕ ਪ੍ਰਮੋਟ ਕਰ ਰਹੇ ਨੇ, ਜਿਹਨੂੰ ਵੇਖ ਕੇ ਸੂਝਵਾਨ ਸੱਜਣ ਤੁਹਾਡੇ ਵਰਗੇ ਕਹਿੰਦੇ ਕਿ ਆਹ ਤਾਂ ਅਨਪੜ੍ਹਤਾ ਦੀ ਤੇ ਮੂਰਖਤਾ ਦੀ ਹੱਦ ਹੀ ਹੋ ਗਈ। ਜਾਂ ਕੁਝ ਕੁ ਐਵੇਂ ਦੇ ਚੈਨਲਾਂ ਵਾਲੇ ਵੀ ਹੈਗੇ ਨੇ ਕਿ ਜਿਹੜੇ ਉਹਨਾਂ ਦੀਆਂ ਇੰਟਰਵਿਊਆਂ ਪਾ ਪਾ ਕੇ ਜਾਂ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਆਖਰਕਾਰ ਕਿਉਂ? ਇਹਨਾਂ ਨੂੰ ਪ੍ਰਮੋਟ ਕਰਕੇ ਕੀ ਹੋਵੇਗਾ? ਤੁਸੀਂ ਸਭ ਜਾਣਦੇ ਹੋ ਗਾਇਕੀ ਦਾ ਸੰਬੰਧ ਜਾਂ ਗਾਉਣ ਵਜਾਉਣ ਦਾ ਸੰਬੰਧ ਰਾਗਾਂ ਦੇ ਨਾਲ ਹੁੰਦਾ ਆ। ਮਨੁੱਖ ਦੇ ਨੂੰ ਇੱਕ ਆਨੰਦ ਦਿੰਦਾ, ਮਨੁੱਖ ਦੀ ਰੂਹ ਨੂੰ ਸਕੂਨ ਦੇਣ ਵਾਲੇ ਗੀਤ ਹੁੰਦੇ ਨੇ। ਲੇਕਿਨ ਅੱਜ ਜਦੋਂ ਅਸੀਂ ਕੁਝ ਗਾਇਕਾਂ ਨੂੰ ਵੇਖਦੇ ਹਾਂ, ਉਹ ਐਵੇਂ ਦੇ ਉਹਨਾਂ ਦੇ ਹਾਲਤ ਹੁੰਦੇ ਨੇ ਜਾਂ ਉਹਨਾਂ ਦੀਆਂ ਇਹੋ ਜਿਹੀਆਂ ਜੱਬਲੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਵੇਖ ਕੇ ਤੁਸੀਂ ਕਹਿ ਦਿੰਦੇ ਹੋ ਕਿ ਇਹ ਗਾਇਕ ਥੋੜਾ ਆ, ਇਹ ਤੇ ਇੱਕ ਬਕਵਾਸ ਖਾਨਾ ਆ, ਜਿਹਦਾ ਮਤਲਬ ਹੈਗਾ ਕਿ ਸਾਡੀਆਂ ਨਸਲਾਂ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਬੇੜਾ ਗਰਕ ਕਰਨਾ। ਜੇ ਅਸੀਂ ਆਪਣੇ ਬੱਚਿਆਂ ਨੂੰ ਸੰਗੀਤ ਸੁਣਾਉਣਾ ਚਾਹੁੰਦੇ ਆ, ਜੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚੇ ਸੰਗੀਤ ਸੁਣਨ, ਤਾਂ ਉਹਨਾਂ ਨੂੰ ਕੋਈ ਸੁਰ ਤਾਲ ਵਾਲੇ ਗੀਤ ਸੁਣਨੇ ਚਾਹੀਦੇ ਨੇ, ਰੂਹਾਨੀਅਤ ਗੀਤ ਵਾਲੇ ਸੁਣਨੇ ਚਾਹੀਦੇ ਨੇ, ਜਿਨ੍ਹਾਂ ਨਾਲ ਉਹਨਾਂ ਦੇ ਦਿਮਾਗ ਨੂੰ ਇੱਕ ਰੈਸਟ ਮਿਲੇ, ਕਿਉਂਕਿ ਮਨੁੱਖ ਦੇ ਸਰੀਰ ਨੂੰ ਗੀਤ ਸੰਗੀਤ ਸੁਣਨ ਦੇ ਨਾਲ ਬਹੁਤ ਵੱਡੀ ਰੈਸਟ ਮਿਲਦੀ ਆ। ਮਨੁੱਖ ਨੂੰ ਤਣਾਅ ਮੁਕਤ ਹੋ ਜਾਂਦਾ ਆ, ਮਨੁੱਖ ਦੇ ਵਿੱਚ ਇੱਕ ਪੋਜ਼ਿਟਿਵ ਸ਼ਕਤੀ ਵੱਧਦੀ ਆ। ਲੇਕਿਨ ਵੇਖਿਆ ਕੀ ਜਾ ਰਿਹਾ, ਕੁਝ ਅਜਿਹੇ ਲੋਕ ਜਿਨ੍ਹਾਂ ਨੂੰ ਤਾਂ ਕੁਝ ਵੀ ਨਹੀਂ ਆਉਂਦਾ, ਤੁਸੀਂ ਸਭ ਉਹਨਾਂ ਦੇ ਨਾਂ ਜਾਣਦੇ ਹੋ, ਮੈਂ ਨਾਂ ਕੀ ਲਵਾਂ, ਜੇ ਨਾਂ ਲਵਾਂਗਾ ਤਾਂ ਪੰਗਾ, ਕਹਿਣਾ ਕਿ ਉਹਦਾ ਨਾਂ ਲੈ ਕੇ ਬੇਇੱਜ਼ਤੀ ਕੀਤੀ। ਇਹ 'ਚ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਆਉਣ ਵਾਲੀਆਂ ਨਸਲਾਂ ਸਾਡੇ ਤੇ ਉਂਗਲੀ ਉਠਾਉਣਗੀਆਂ। ਸਾਡੀਆਂ ਆਉਣ ਵਾਲੀਆਂ ਨਸਲਾਂ ਕਹਿਣਗੀਆਂ, ਸਾਡੇ ਵੱਡੇ ਤਾਂ ਬੜੇ ਅਨਪੜ੍ਹ ਤੇ ਬੇਵਕੂਫ ਇਨਸਾਨ ਸਨ, ਜਿਨ੍ਹਾਂ ਨੂੰ ਇਹ ਨਹੀਂ ਸੀ ਪਤਾ ਕਿ ਕਿਹੋ ਜਿਹੇ ਗੀਤ ਸੁਣਨੇ ਚਾਹੀਦੇ ਨੇ। ਅਸੀਂ ਕੀ ਕਰ ਰਹੇ ਹਾਂ? ਅਸੀਂ ਕਿਉਂ ਇੰਜ ਕਰ ਰਹੇ ਹਾਂ? ਅਸੀਂ ਆਪਣੇ ਬੱਚਿਆਂ ਦਾ ਕਿਰਦਾਰ ਬਹੁਤ ਹੀ ਉਸ ਰਸਤੇ ਤੇ ਤੋਰ ਰਹੇ ਹਾਂ, ਇਹੋ ਜਿਹੇ ਲੋਕਾਂ ਨੂੰ ਸੱਦ ਕੇ, ਖਾੜਿਆਂ 'ਚ ਸੱਦ ਕੇ, ਪ੍ਰੋਗਰਾਮ ਕਰਵਾ ਕੇ, ਕਿ ਜਿਹੜੇ ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਤਬਾਹ ਕਰ ਦੇਣਗੇ। ਜਦੋਂ ਸਾਡੇ ਕੋਲੋਂ ਸੁਰਤਾਲ ਹੀ ਮੁੱਕ ਗਈ ਤਾਂ ਫਿਰ ਅਸੀਂ ਜਿੱਧਰ ਨੂੰ ਮਰਜ਼ੀ ਭਜਾਈ ਫਿਰਾਂਗੇ ਸੰਗੀਤ ਨੂੰ। ਅਸੀਂ ਕਵਾਂਗੇ ਆਹ ਗੀਤ ਆ, ਪਰ ਅਗਲੇ ਜਿਹੜੇ ਸੁਣਨ ਵਾਲੇ ਲੋਕ ਨੇ, ਜਿਨ੍ਹਾਂ ਨੂੰ ਰਾਗਾਂ ਬਾਰੇ ਪਤਾ ਆ, ਉਹ ਕਹਿਣਗੇ ਭਾਈ ਇਹ ਗੀਤ ਨਹੀਂ, ਇਹ ਜੱਬਲੀਆਂ ਨੇ, ਇਹ ਮੂਰਖਤਾਈਆਂ ਨੇ। ਆਓ ਪੰਜਾਬੀਓ, ਇਹੋ ਜਿਹੇ ਲੋਕਾਂ ਨੂੰ ਕਦੀ, ਜਿਹੜੇ ਮਾਨਸਿਕ ਤੌਰ ਤੇ ਬਿਮਾਰ ਲੋਕ ਨੇ, ਮੈਂ ਤਾਂ ਇਹਨਾਂ ਨੂੰ ਮਾਨਸਿਕ ਤੌਰ ਤੇ ਬਿਮਾਰ ਹੀ ਕਵਾਂਗਾ ਕਿ ਜਿਹੜੇ ਲੋਕ ਬਿਨਾਂ ਮਤਲਬ ਤੋਂ ਜੋ ਜੀ ਕਰਦਾ ਬੋਲੀ ਜਾਂਦੇ ਨੇ, ਕਰੀ ਜਾਂਦੇ ਨੇ, ਅਜਿਹੇ ਲੋਕਾਂ ਤੋਂ ਆਪਣੇ ਧੀਆਂ ਪੁੱਤਰਾਂ ਨੂੰ ਬਚਾ ਲਓ। ਕਮ ਸੇ ਕਮ ਸਾਡੇ ਤੇ ਕੋਈ ਉਂਗਲੀ ਤਾਂ ਨਾ ਉਠਾਵੇ ਕਿ ਸਾਡੇ ਵੱਡਿਆਂ ਨੇ ਆਹ ਕੁਛ ਕੀਤਾ, ਸਾਡੇ ਵੱਡਿਆਂ ਨੇ ਆਹ ਗਲਤੀਆਂ ਕੀਤੀਆਂ। ਆਓ ਰਲ ਮਿਲ ਕੇ ਆਪਾਂ ਇਹਨਾਂ ਵਿਸ਼ਿਆਂ ਬਾਰੇ ਜ਼ਰੂਰ ਸੋਚੀਏ ਕਿ ਸੋਚਣਾ ਵੀ ਸਾਡਾ ਫਰਜ਼ ਬਣਦਾ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਮੇਰਾ ਜ਼ਰੂਰ ਇਸ਼ਾਰਾ ਸਮਝਦੇ ਹੋਣਗੇ ਮੈਂ ਕਿੰਨਾਂ ਲੋਕਾਂ ਦੀ ਗੱਲ ਕਰ ਰਿਹਾ ਹਾਂ। ਜਿਨ੍ਹਾਂ ਲੋਕਾਂ ਦੀ ਮੈਂ ਗੱਲ ਕਰ ਰਿਹਾ, ਤੁਸੀਂ ਉਹਨਾਂ ਦੇ ਨਾਮ ਹੀ ਜਾਣਦੇ ਹੋ, ਤੁਸੀਂ ਉਹਨਾਂ ਬਾਰੇ ਗਲਤ ਜਾਂ ਮੈਂ ਕਹਿ ਲਓ ਕਿ ਉਹਨਾਂ ਲੋਕਾਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੋ, ਤੇ ਇਹ ਤੁਸੀਂ ਜ਼ਰੂਰ ਕੰਮ ਕਰਿਓ, ਕਿਉਂਕਿ ਜਿਹੜਾ ਕੋਈ ਮੂਰਖ ਅਨਪੜ੍ਹ ਬੰਦਾ ਕਰ ਰਿਹਾ, ਕਰੀ ਜਾਵੇ, ਉਹਨੇ ਮੂਰਖਤਾ ਵਾਲੇ ਕੰਮ ਕਰਨੇ, ਕਰੀ ਜਾਵੇ, ਲੇਕਿਨ ਸੂਝਵਾਨ ਸੱਜਣ ਇੰਜ ਨਾ ਕਰਨ। ਜਿਹੜੇ ਇੰਜ ਕਰਦੇ ਨੇ, ਫਿਰ ਮਨ ਨੂੰ ਦੁੱਖ ਹੁੰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।